ਟਪਈ ਤੋਂ ਬੋਹੜੀ ਸਾਹਿਬ ਰੋਡ ਵੱਲ ਜਾਂਦੀਆਂ ਸਾਰੀ ਸੜਕ ਟੁੱਟੀ ਹੋਣ ਕਾਰਨ ਰਾਹਗੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਲਾਕਾ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਕਈ ਵਾਰ ਅਧਿਕਾਰੀਆਂ ਨੂੰ ਇਸ ਬਾਰੇ ਸ਼ਿਕਾਇਤ ਕਰ ਚੁੱਕੇ ਹਾਂ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪਿਛਲੇ ਕਈ ਸਾਲਾਂ ਤੋਂ ਇਹ ਸੜਕ ਟੁੱਟੀ ਹੋਈ ਹੈ, ਜਿਸ ਨਾਲ ਆਏ ਦਿਨ ਹਾਦਸੇ ਹੋ ਰਹੇ ਨੇ। ਉਹਨਾਂ ਮੰਗ ਕੀਤੀ ਹੈ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਨਹੀਂ ਤਾਂ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਵੇਗਾ। ਅਸੀਂ ਵੀ ਆਪਣੇ ਵੱਲੋਂ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਵਾਰਡ ਦੇ ਕੌਂਸਲਰ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਜਲਦ ਇਸ ਵੱਲ ਧਿਆਨ ਕੇਂਦਰਿਤ ਕੀਤਾ ਜਾਵੇ।
ਇਹ ਪ੍ਰੇਮ ਨਗਰ ਹੈਗਾ ਜੀ। ਇਹ ਸੜ- ਸੜਕ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ। ਬੈਟਰੀਆਂ ਪਲਟ ਜਾਂਦੀਆਂ, ਬੰਦੇ ਨੂੰ ਸੱਟ ਲੱਗ ਜਾਂਦੀਆਂ ਹੈਗੀਆਂ, ਜਦੋਂ ਮਰਜ਼ੀ ਹੋ ਜਾਂਦਾ ਹੈ। ਇੱਥੇ ਕੋਈ ਸੁਣਾਈ ਨਹੀਂ ਕਰਦਾ, ਕੋਈ ਕੌਂਸਲ ਨਹੀਂ ਕਰਦਾ, ਕੋਈ ਕੋਈ ਨਹੀਂ ਕਰਦਾ ਇੱਥੇ ਸੁਣਾਈ, ਨਾ ਕੋਈ ਸਰਪੰਚ, ਨਾ ਕੌਂਸਲ, ਕੁਛ ਵੀ ਨਹੀਂ ਕਰਦਾ।
ਕੋਈ ਨਹੀਂ ਆਉਂਦਾ ਤੇ ਫਿਰ ਪੁੱਛਣਾ?
ਨਾ ਨਾ, ਕੋਈ ਨਹੀਂ ਆਉਂਦਾ ਜੀ। ਦੁਕਾਨਦਾਰੀ ਦਾ ਬਹੁਤ ਮੁਸ਼ਕਲ ਹੁੰਦੀ ਹੈ ਸਾਨੂੰ, ਚਿੱਕੜ ਛਿੱਟੇ ਪੈਂਦੇ ਹੈਗੇ, ਸਮਾਨ ਬਾਹਰ ਨਹੀਂ ਲਾ ਸਕਦੇ, ਅਸੀਂ ਬੜੇ ਦੁਖੀ ਹੈਗੇ। ਹੁਣ ਆਹ ਸੜਕ ਬਣਨੀ ਚਾਹੀਦੀ। ਕੁਛ ਨਹੀਂ ਬਣਾਇਆ, ਇਹ ਤਰ੍ਹਾਂ ਹੀ ਹੈਗਾ, ਉਹ ਫੋਲਸੀਬਾਜੀ ਹੈਗੀ ਲੋਕਾਂ ਦੀ। ਉਦੋਂ ਬੜਾ ਵਾ ਹੱਥ ਜੋੜਦੇ ਹੈਗੇ, ਹੁਣ ਬਾਅਦ ਚ ਨਹੀਂ ਕੋਈ ਸੁਣਾਈ ਕਰਦਾ। ਪਹਿਲੇ ਆਖਦੇ ਬਣ ਜੂਗੀ, ਬਣ ਜੂਗੀ, ਕੁਛ ਨਹੀਂ ਬਣਦਾ ਇੱਥੇ। ਆ ਤਿੰਨ ਚਾਰ ਸਾਲ ਹੋ ਗਈ ਬਣੇ ਨੂੰ ਇਹਨੂੰ।
ਤੇ ਸੜਕ ਤੇ ਪਹਿਲੇ ਵੀ ਬਣੀ ਸੀ, ਥੋੜ੍ਹੇ ਜਿਹਾ ਬਣੀ ਸੀ, ਫਿਰ ਉਹਨੇ ਸੀਵਰ ਜਿਹਾ ਪਾਤਾ, ਫਿਰ ਹੁਣ ਫਿਰ ਖਰਾਬ ਹੋ ਗਈ। ਆਹ ਦੂਜੀ ਵਾਰੀ ਫਿਰ ਖਰਾਬ ਹੋ ਗਈ। ਇਹ ਬੋਹੜੀ ਸਾਹਿਬ ਤੋਂ ਰੋਡ ਸ਼ੁਰੂ ਹੁੰਦੀ ਆ ਤੇ ਆਪਣਾ ਕੁੰਨੂ ਚੌਂਕ ਤੱਕ ਜਾਂਦੀ ਆ, ਆਪਣਾ ਟਪਈ ਰੋਡ। ਬਹੁਤ ਜ਼ਿਆਦਾ ਬਰਸਾਤ ਤੇ ਤਾਂ ਬਹੁਤ ਜ਼ਿਆਦਾ ਲੰਘ ਨਹੀਂ ਹੁੰਦਾ ਜੀ, ਚਿੱਕੜ ਇੰਨਾ ਹੋ ਜਾਂਦਾ ਵਾ, ਪੁੱਛੋ ਕੋਈ ਨਾ। ਬੜਿਆਂ ਨੂੰ ਕਿਹਾ ਜੀ ਤੇ ਬੜੇ ਕੌਂਸਲਰ ਆਏ, ਬੜੇ ਐਮ ਐਲ ਏ ਆਏ, ਡਾਕਟਰ ਰਾਜਕੁਮਾਰ ਵੀ ਹੋ ਕੇ ਗਏ ਹੈਗੇ, ਪਰ ਕੋਈ ਫਰਕ ਨਹੀਂ ਪਿਆ। ਸਾਰਿਆਂ ਨੂੰ ਕਹਿ ਚੁੱਕੇ ਆ ਜੀ, ਕੋਈ ਸੁਣਦਾ ਹੀ ਨਹੀਂ ਹੈਗਾ। ਕਹਿ ਜਾਂਦੇ ਆ ਹੋ ਜਾਏਗਾ ਜੀ, ਹੋ ਜਾਏਗਾ, ਬਸ ਹੁੰਦਾ ਹੀ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਜਲਦੀ ਜਲਦੀ ਬਣਨੀ ਚਾਹੀਦੀ ਸੜਕ, ਇਲਾਕੇ ਦਾ ਸੁਧਾਰ ਹੋਵੇ ਥੋੜ੍ਹਾ ਬਹੁਤਾ।
ਇਲਾਕੇ ਦਾ ਹਾਲ ਤੇ ਆ ਕੇ ਵੇਖੋ, ਕਿੰਨੀ ਗੰਦਗੀ ਹੈਗੀ ਹੈ। ਹਾਂ, ਲੋਕੀ ਜਾਣ ਲੱਗੇ ਵੀ ਕਿੰਨਾ ਤੜਫਦੇ ਆ। ਬਹੁਤ ਜ਼ਿਆਦਾ ਹੈਗੀ ਗੰਦਗੀ, ਬਹੁਤ ਜ਼ਿਆਦਾ ਹੀ। ਜਦੋਂ ਮੀਂਹ ਪੈਂਦਾ ਹੁੰਦਾ ਤਾਂ ਲੰਘਿਆ ਹੀ ਨਹੀਂ ਜਾਂਦਾ ਗਾ। ਕੋਈ ਵੀ ਨਹੀਂ ਕੌਂਸਲ, ਕੋਈ ਵੀ ਨਹੀਂ ਸੁਣਦਾ ਗਾ। ਇਹ ਕਹਿੰਦੇ ਬਸ ਪੈਸੇ ਦੇ ਦਿਓ ਸਾਨੂੰ, ਹੋਰ ਕੁਛ ਨਹੀਂ ਕਰਨਾ। ਕਿਹਾ ਬੜਾ ਕੁਛ। ਸਾਡੇ ਸੀਵਰ ਮਹੀਨੇ ਮਹੀਨੇ, ਦੋ ਤਿੰਨ ਤਿੰਨ ਮਹੀਨੇ ਹੋ ਗਏ ਸੀਵਰ ਭਰੇ, ਉਹ ਨਹੀਂ ਕੱਢਦੇ ਕੋਈ ਵੀ। ਟਪਈ ਤੋਂ ਬੋਹੜੀ ਸਾਹਿਬ ਰੋਡ ਸਾਰਾ ਹੀ ਗੰਦਾ ਆਇਆ, ਸਾਰੀ ਸੜਕ ਟੁੱਟੀ ਪਈ ਹੋਈ ਬਿਲਕੁਲ ਹੀ, ਕੋਈ ਵੀ ਨਹੀਂ ਸੁਣਾਈ ਕਰਦਾ ਸਾਡੀ।
ਬੋਹੜੀ ਸਾਹਿਬ ਤੋਂ ਟਪਈ ਰੋਡ ਤੇ ਮੌਜੂਦ ਹਾਂ। ਪਿਛਲੇ ਕਈ ਸਾਲਾਂ ਤੋਂ ਲੋਕ ਜਿਹੜੇ ਨੇ ਉਹ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਕਿਉਂਕਿ ਇੱਥੇ ਸੜਕ ਤੇ ਸਿਰਫ ਟੋਏ ਹੀ ਟੋਏ ਨੇ, ਸੜਕ ਕਿਤੇ ਵੀ ਦਿਖਾਈ ਨਹੀਂ ਦੇ ਰਹੀ। ਪਹਿਲਾਂ ਇੱਕ ਵਾਰ ਸੜਕ ਜਦੋਂ ਬਣੀ ਤਾਂ ਸੀਵਰੇਜ ਪ੍ਰਣਾਲੀ ਜਦੋਂ ਪਾਈ ਗਈ ਤਾਂ ਫੇਰ ਤੋੜ ਦਿੱਤੀ ਗਈ। ਇਲਾਕਾ ਵਾਸੀਆਂ ਨੇ ਇਸ ਸੰਬੰਧੀ ਕਈ ਵਾਰ ਹਲਕਾ ਵਿਧਾਇਕ ਨੂੰ, ਸੰਬੰਧਿਤ ਕੌਂਸਲਰ ਨੂੰ ਵੀ ਆਖਿਆ ਹੈ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਵੀ ਕਈ ਵਾਰ ਇੱਥੋਂ ਦੀਆਂ ਖਬਰਾਂ ਵਿਖਾ ਚੁੱਕੇ ਹਾਂ, ਪਰ ਕਿਸੇ ਦੀ ਕੋਈ ਸੁਣਵਾਈ ਨਹੀਂ। ਸ਼ਾਇਦ ਸੰਬੰਧਿਤ ਵਿਭਾਗ ਜਿਹੜੇ ਨੇ ਉਹ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ, ਸੋ ਉਹਨਾਂ ਨੂੰ ਜਾਗਣ ਦੀ ਲੋੜ ਹੈ ਤੇ ਅਸੀਂ ਵੀ ਜਿਹੜਾ ਜਗਾ ਜਗਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਦੇ ਨਾਲ ਇਨਸਾਫ ਹੋਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।